ਔਰ ਸਾਡੇ ਵਿੱਚ ਵੀ ਤੇ ਇਸ ਤਰ੍ਹਾਂ ਕਹਿੰਦੇ ਨੇ ਫਲਾਣੇ ਨੇ ਦੁੱਖ ਤੇ ਫਲਾਣੇ ਨੇ ਦੁੱਖ ਤੇ ਫਲਾਣੇ ਨੇ ਦੁੱਖ ਦਿੱਤਾ ਮਹਾਰਾਜ ਕਹਿੰਦੇ ਕੋਈ ਫਲਾਣਾ ਕਿਸੇ ਨੂੰ ਦੁੱਖ ਨਹੀਂ ਦੇ ਸਕਦਾ ਦੁੱਖ ਦਿੰਦੇ ਨੇ ਆਪਣੇ ਕਰਮ ਆਪਣਾ ਕੀਤਾ ਅੱਜ ਦੀ ਸੈਂਸ ਸਫਲ ਹੋ ਗਈਏ ਬੀਜ ਦੇ ਵਿੱਚ ਅਲ ਦੇਖਣ ਵਿੱਚ ਐਸੀਆਂ ਬਾਰੀਕ ਹੁਰਦ ਵੀ ਨਾ ਬੀਜ ਦੇ ਵਿੱਚ ਦੇਖ ਲੈਂਦੇ ਨੇ ਕਿਹੜਾ ਬੂਟਾ ਪੈਦਾ ਹੋਵੇਗਾ ਕਿਸ ਤਰ੍ਹਾਂ ਦੇ ਪੱਤੇ ਹੋਣਗੇ ਇਹਨੂੰ ਫਲ ਕੈਸੇ ਲੱਗਣਗੇ ਮਿੱਠੇ ਹੋਣਗੇ ਕੋਹੜੇ ਹੋਣਗੇ ਇੱਥੇ ਤੱਕ ਸਮਝਾ ਸਾਇੰਸ ਇਤਨੀ ਸਫਲ ਹੋ ਗਈ ਹੈ ਬੀਜ ਦੇ ਚ ਫਲ ਵੇਖ ਲੈਂਦੇ ਨੇ ਪ੍ਰਾਚੀਨ અવਤਾਰ ਤੇ ॠषि मुनि ਸੰਤ ਜਨ ਸਫਲ ਸਨ ਕਰਮ ਦੇ ਚ ਫਲ ਦੇ ਇਸ ਕਰਮ ਤੋਂ ਕੀ ਫਲ ਨਿਕਲੇ ਇਸ ਬੀਜ ਤੋਂ ਬੋਏ ਤੋਂ ਕੀ ਫਲ ਨਿਕਲੇਗਾ ਇਹ ਸਾਇੰਸ ਵੇਖਣ ਦੇ ਸਫਲ ਹੋਈ ਕਰਮਾਂ ਚੋਂ ਕਿਹੜੇ ਫਲ ਨਿਕਲਣਗੇ ਇਹ ਵੇਖਣ ਦੇ ਸਫਲ ਹੋਇਆ ਸਾਨੂੰ ਅਗਰ ਮੈਂ ਦੁਖੀ ਆ ਤਾਂ ਜ਼ਰੂਰ ਮੇਰੇ ਕੁਝ ਐਸੇ ਕਰਮ ਨੇ ਜਿਨ੍ਹਾਂ ਤੋਂ ਦੁੱਖ ਪੈਦਾ ਹੋਇਆ ਹੈ ਦੁੱਖ ਇੱਕ ਫਲ ਹੈ ਸੁਖ ਇੱਕ ਫਲ ਹੈ ਮੈਂ ਆਪਣੇ ਦੁੱਖਾਂ ਲਈ ਆਪਣੇ ਕਰਮਾਂ ਨੂੰ ਦੋਸ਼ੀ ਠਹਿਰਾਵਾ ਨਾ ਕਿ ਕਿਸੇ ਹੋਰ ਨੂੰ ਔਰ ਪਹਿਲਾ ਸ਼ਬਦ ਵੀ 12 ਮਾਦਾ ਇਹੀ ਹੈ ਕਿਰਤ ਕਰਮ ਕੇ ਵਿਚੜੇ ਪਰ ਕਿਰਪਾ ਮੇਲੋ ਰਾਮ ਕਥਕ ਦੇ ਮੈਨੇ ਦੀ ਵਿਚਾਰ ਦੇਂਦੇ ਹੋਇਆ ਜ਼ਿਆਦਾ ਖੁਲਾਸਾ ਨਾ ਕਰੀਏ ਫਿਰ ਕਥਕ ਕਰਮ ਕਮਾਵਣੇ ਦੋਸ਼ ਨਾ ਕਾਹੋ ਜੋ ਪੀਤੇ ਹੋਏ ਕਰਮਾ ਕਰਕੇ ਹੀ ਸਾਰਾ ਸਿਲਸਿਲਾ ਚੱਲਦਾ ਹੈ ਦੋਸ਼ ਕਿਸੇ ਦੇ ਸਿਰ ਵੀ ਨਹੀਂ ਮੜਨਾ ਚਾਹੀਦਾ ਆਮੀ ਆਹ ਆਇਆ ਅਜਿਹਾ ਕਿਹੜਾ ਕਰਮ ਹੈ ਜਿਸ ਤੋਂ ਬਹੁਤ ਸਾਰੇ ਰੋਗ ਪੈਦਾ ਹੁੰਦੇ ਨੇ ਦੁੱਖ ਪੈਦਾ ਹੁੰਦੇ ਨੇ ਈਸ਼ਵਰ ਨੂੰ ਭੁੱਲ ਜਾਣਾਈ ਅਸ਼ੋਭ ਕਰਮ اور کوئی अशुभ کرم ঈশ্বর نو بھول کے மனுਕ ਜੋ ਕੁਛ ਵੀ کرے گا غلطی کرے ہر ਬਿਸਰਤ तेरे ਗੁਣ ਗਲਿਆ ਜਿਹਨੂੰ ਹਰੀ ਭੁੱਲ ਜਾਂਦਾ ਹੈ ਉਹਦੇ ਸਾਰੇ ਗੁਣ ਗਲ ਜਾਂਦੇ ਨੇ ਜੋ ਕੁਛ ਵੀ ਕਰੇਗਾ ਉਹ ਗੁਣ ਬਸ ਹੋ ਕੇ ਗਲੇ ਉਹ ঈশ্বর نو ਚਿੰਤਨ ਕਰਨਾ ਹੀ ਸ਼ੁਭ ਕਰਮ ਹੈ ਉਹਨੂੰ ਭੁਲਾ ਦੇਣਾ ਹੀ ਅਸ਼ੁਭ ਕਰਮ ਹੈ ਇਸੇ ਹੀ ਅਸ਼ੁਭ ਕਰਮ ਤੋਂ ਸਾਰੇ ਰੋਗ ਪੈਦਾ ਹੁੰਦੇ ਨੇ ਸਾਰੇ ਦੁੱਖ ਸੰਤਪ ਪੈਦਾ ਹੁੰਦੇ ਨੇ ਜੋ ਰਾਮ ਤੋ ਬੇਮਖੋ ਕੇ ਚਲਦੇ ਨੇ ਜਮਦੇ ਨੇ ਮਰਦੇ ਨੇ ਜਮਦੇ ਨੇ ਮਰਦੇ ਨੇ ਇਹ ਤਰ੍ਹਾਂ ਤਰ੍ਹਾਂ ਦੇ ਦੁੱਖ ਸਹਾਰਦੇ ਨੇ ਵਾਸ਼ਨਾ ਵਸੋ ਕੇ ਲੋਭ ਵਸੋ ਕੇ ਜਿਹੜੇ ਕਰਮ ਕਰਦਾ ਰਿਹਾ ਤੇ ਮਿੱਠੇ ਜਾਪਦੇ ਰਹਿ ਆਖਰ ਇਹਨਾਂ ਦਾ ਅੰਜਾਮ ਕੌੜਾ ਨਿਕਲਿਆ ਦੁੱਖ ਪੈਦਾ ਹੋਏ ਕਲੇਸ਼ ਪੈਦਾ ਹੋਏ ਨਾ ਮੁਈ ਕੋਤਫਰ ਇਹ ਰੋਜ਼ ਰੋਜ਼ ਦੇ ਦੁੱਖ ਤੇ ਰੋਜ਼ ਰੋਜ਼ ਦਾ ਹੁਣ ਰੋਣਾ ਕਿੱਥੇ ਜਾ ਕੇ ਜਹ ਹੈ ਰੋਏਗਾ ਭਾਉ ਇਹ ਦੁੱਖ ਤੇਰੇ ਕੋਈ ਨਹੀਂ ਵੰਡਾ ਸਕਦਾ ਇਹ ਦੁੱਖ ਤੇਰੇ ਕੋਈ ਜੋ ਹੈ ਨਹੀਂ ਮਿਟਾ ਸਕਦਾ ਕਿੱਥੇ ਜਾ ਕੇ ਤੂੰ ਬਿਟਣਾ ਬਿਟੇਗਾ ਕਿਹੜੀ ਕਿਹੜੀ ਥਾਂ ਤੇ ਤੂੰ ਰੋਣਾ ਰੋਵੇਂਗਾ ਇਹ ਕੀਤੇ ਹੋਏ ਕਰਮਾਂ ਦੇ ਬਤਾਵਕ ਜੋ ਸੰਜੋਗ ਮਿਲਿਆ ਜੋ ਪਹਿਲੇ ਕੀਤੇ ਨੇ ਧੁਰ ਪਹਿਲੇ ਜੋ ਕੀਤੇ ਨੇ ਉਹਦੇ ਕਰਮਾਂ ਦਾ ਇਹ ਸਦਕਾ ਹੈ ਹੁਣ ਕੁਝ ਵੀ ਨਹੀਂ ਹੋ ਸਕਦਾ ਹੁਣ ਕੁਝ ਵੀ ਨਹੀਂ ਹੋ ਸਕਦਾ ਮੱਕਈ ਤੂੰ ਬੀਜ ਚੁੱਕਿਆ ਤਾਂ ਮੱਕਈ ਪੈਦਾ ਹੋਵੇਗੀ ਪਿੱਕਰ ਦਾ ਬੂਟਾ ਲਾ ਚੁੱਕਿਆ ਤਾਂ ਹੁਣ ਕੰਡੇ ਹੀ ਪੈਦਾ ਹੋਣਗੇ ਔਰ ਅੰਗੂਰ ਦੀ ਬੀਜ ਤੂੰ ਲਾਈ ਹੈ ਤਾਂ ਅੰਗੂਰੀ ਪੈਦਾ ਹੋਣਗੇ ਇਹ ਜੋ ਤੂੰ ਬੀਜਿਆ ਉਹ ਹੀ ਫਲੀ ਬਹੁਤ ਹੋਇਆ ਦੁੱਖ ਮੇਰੇ ਕੀਤੇ ਹੋਏ ਕਰਮਾਂ ਦਾ ਫਲ ਹੈ ਇਸ ਦੇ ਵਿਚਾਰ ਕੋਈ ਹੋਰ ਵਿਚੌਲਾ ਨਹੀਂ ਬਣ ਸਕਦਾ ਹਾਂ ਜੀ ਵਡਿਆ ਭਾਗਾ ਅਨਸਾਰ ਕਿਧਰੇ ਪ੍ਰਭੂ ਮਿਲੇ ਗੁਰੂ ਮਿਲੇ ਤੇ ਇਹ ਵੀ ਯੋਗ ਇਹ ਵਿਛੋੜਾ ਟੁੱਟ ਜਾਏ ਤੇ ਮਿਲਣਾ ਹੋ ਜਾਏ ਹਾਂ ਜੀ